ਜੋ ਗਵਾਇਆ ਹੈ ਉਹ ਪਰਮਾਤਮਾ ਦਾ ਹੈ, ਜੋ ਪ੍ਰਾਪਤ ਕੀਤਾ ਹੈ ਉਹ ਪਰਮਾਤਮਾ ਦਾ ਵੀ ਹੈ। ਰਮੇਸ਼ਵਰ ਨਾਮ ਦਾ ਇੱਕ ਆਦਮੀ ਇੱਕ ਛੋਟੇ ਜਿਹੇ ਕਸਬੇ ਵਿੱਚ ਕੰਮ ਕਰਦਾ ਸੀ। ਉਹ ਸਧਾਰਨ, ਇਮਾਨਦਾਰ ਅਤੇ ਮਿਹਨਤੀ ਸੀ। ਉਸ ਦੀ ਇਸ ਸੱਚਾਈ ਦੀ ਉਸ ਦੇ ਮਾਲਕ ਨੇ ਵੀ ਕਦਰ ਕੀਤੀ। ਇੱਕ ਦਿਨ ਉਹ ਅਚਾਨਕ ਉਹਨਾਂ ਨੂੰ ਦੱਸੇ ਬਿਨਾਂ ਕੰਮ 'ਤੇ ਨਹੀਂ ਆਇਆ। ਮਾਲਕ ਨੇ ਸੋਚਿਆ, ਉਹ ਕਿਸੇ ਮੁਸੀਬਤ ਵਿੱਚ ਹੋ ਸਕਦਾ ਹੈ, ਚਲੋ ਉਸ ਦੀ ਤਨਖਾਹ ਵਧਾ ਦੇਈਏ ਤਾਂ ਜੋ ਉਹ ਪ੍ਰੇਰਿਤ ਹੋਵੇ ਅਤੇ ਹੋਰ ਮਿਹਨਤ ਕਰੇ। ਜਦੋਂ ਮਹੀਨੇ ਦੇ ਅੰਤ ਵਿੱਚ ਤਨਖਾਹ ਵੰਡੀ ਗਈ ਤਾਂ ਰਮੇਸ਼ਵਰ ਨੂੰ ਪਹਿਲਾਂ ਨਾਲੋਂ ਵੱਧ ਪੈਸੇ ਮਿਲੇ। ਉਸ ਨੇ ਚੁੱਪਚਾਪ ਰੱਖ ਲਏ। ਉਸ ਨੇ ਕੋਈ ਖੁਸ਼ੀ ਪ੍ਰਗਟ ਨਹੀਂ ਕੀਤੀ ਅਤੇ ਨਾ ਹੀ ਕੋਈ ਸਵਾਲ ਪੁੱਛਿਆ। ਕੁਝ ਮਹੀਨਿਆਂ ਬਾਅਦ ਉਹ ਅਚਾਨਕ ਦੁਬਾਰਾ ਗੈਰ-ਹਾਜ਼ਰ ਹੋ ਗਿਆ। ਇਸ ਵਾਰ ਮਾਲਕ ਗੁੱਸੇ ਵਿੱਚ ਆ ਗਿਆ, ਇਹ ਇੱਕ ਆਦਤ ਬਣ ਜਾਵੇਗੀ, ਉਸ ਨੂੰ ਸਬਕ ਸਿਖਾਇਆ ਜਾਣਾ ਚਾਹੀਦਾ ਹੈ। ਅਗਲੇ ਮਹੀਨੇ ਉਸ ਨੇ ਆਪਣੀ ਤਨਖਾਹ ਉਸੇ ਰਕਮ ਵਿੱਚ ਘਟਾ ਦਿੱਤੀ, ਪਰ ਅਜੀਬ ਗੱਲ ਇਹ ਹੈ ਕਿ ਰਮੇਸ਼ਵਰ ਨੇ ਇੱਕ ਵੀ ਸ਼ਬਦ ਕਹੇ ਬਿਨਾਂ ਪੈਸੇ ਲੈ ਲਏ। ਕੋਈ ਸ਼ਿਕਾਇਤ ਨਹੀਂ। ਬੌਸ ਸੋਚਾਂ ਵਿੱਚ ਗਵਾਚਿਆ ਹੋਇਆ ਸੀ। ਜਦੋਂ ਮੈਂ ਤੁਹਾਡੀ ਤਨਖਾਹ ਵਧਾਈ ਸੀ, ਤੁਸੀਂ ਕੁਝ ਨਹੀਂ ਕਿਹਾ ਅਤੇ ਹੁਣ ਜਦੋਂ ਮੈਂ ਇਸ ਨੂੰ ਘਟਾ ਦਿੱਤਾ, ਤੁਸੀਂ ਫਿਰ ਵੀ ਕੁਝ ਨਹੀਂ ਕਿਹਾ। ਇਹ ਕਿਉਂ? ਅਗਲੇ ਦਿਨ ਉਸਨੇ ਰਮੇਸ਼ਵਰ ਨੂੰ ਆਪਣੇ ਕੈਬਨ ਵਿੱਚ ਬੁਲਾਇਆ ਅਤੇ ਮੁਸਕਰਾਉਂਦੇ ਹੋਏ ਪੁੱਛਿਆ, "ਰਮੇਸ਼ਵਰ, ਮੈਨੂੰ ਇੱਕ ਗੱਲ ਦੱਸ। ਜਦੋਂ ਮੈਂ ਤੁਹਾਡੀ ਤਨਖਾਹ ਵਧਾਈ ਸੀ, ਤੁਸੀਂ ਕੁਝ ਨਹੀਂ ਕਿਹਾ ਅਤੇ ਜਦੋਂ ਮੈਂ ਇਸ ਨੂੰ ਘਟਾ ਦਿੱਤਾ ਤਾਂ ਤੁਸੀਂ ਚੁੱਪ ਰਹੇ। ਇਹ ਕਿਉਂ?" ਰਮੇਸ਼ਵਰ ਨੇ ਆਪਣਾ ਸਿਰ ਝੁਕਾਇਆ ਅਤੇ ਬਹੁਤ ਸ਼ਾਂਤ ਆਵਾਜ਼ ਵਿੱਚ ਕਿਹਾ, "ਸਰ, ਜਿਸ ਦਿਨ ਮੈਂ ਪਹਿਲੀ ਵਾਰ ਗੈਰ-ਹਾਜ਼ਰ ਸੀ, ਇੱਕ ਪੁੱਤਰ ਦਾ ਜਨਮ ਹੋਇਆ ਸੀ। ਮੈਂ ਬਹੁਤ ਖੁਸ਼ ਸੀ, ਪਰ ਨਾਲ ਹੀ ਮੈਂ ਚਿੰਤਤ ਸੀ, ਇੱਕ ਨਵੀਂ ਜ਼ਿੰਮੇਵਾਰੀ ਆ ਗਈ ਸੀ। ਉਸੇ ਮਹੀਨੇ ਜਦੋਂ ਤੁਸੀਂ ਮੇਰੀ ਤਨਖਾਹ ਵਧਾਈ, ਮੈਨੂੰ ਲੱਗਾ ਕਿ ਰੱਬ ਨੇ ਮੇਰੇ ਪੁੱਤਰ ਦੀ ਪਰਵਰਿਸ਼ ਤੁਹਾਨੂੰ ਸੌਂਪ ਦਿੱਤੀ ਹੈ।" ਫਿਰ ਉਹ ਇੱਕ ਪਲ ਲਈ ਰੁਕਿਆ, ਉਸ ਦੀਆਂ ਅੱਖਾਂ ਨਮ ਹੋ ਗਈਆਂ ਅਤੇ ਅੱਗੇ ਕਿਹਾ, "ਅਤੇ ਦੂਜੀ ਵਾਰ ਜਦੋਂ ਮੈਂ ਗੈਰ-ਹਾਜ਼ਰ ਸੀ ਤਾਂ ਉਸ ਦਿਨ ਮੇਰੀ ਮਾਂ ਦਾ ਦੇਹਾਂਤ ਹੋ ਗਿਆ ਸੀ। ਜਦੋਂ ਤੁਸੀਂ ਮੇਰੀ ਤਨਖਾਹ ਘਟਾ ਦਿੱਤੀ ਤਾਂ ਮੈਂ ਸੋਚਿਆ ਮਾਂ ਨੇ ਆਪਣਾ ਹਿੱਸਾ ਤੁਹਾਡੇ ਨਾਲ ਲੈ ਲਿਆ। ਮੈਂ ਸਿਰਫ਼ ਇਹੀ ਸਮਝਿਆ ਕਿ ਮੈਨੂੰ ਜੋ ਕੁਝ ਮਿਲਦਾ ਹੈ ਉਹ ਪਰਮਾਤਮਾ ਦੀ ਇੱਛਾ ਹੈ ਅਤੇ ਜੋ ਕੁਝ ਜਾਂਦਾ ਹੈ ਉਹ ਉਸ ਦੀ ਇੱਛਾ ਨਾਲ ਜਾਂਦਾ ਹੈ।" ਮਾਲਕ ਕੁਝ ਪਲਾਂ ਲਈ ਬੇਵਕੂਫ਼ ਬੈਠਾ ਰਿਹਾ। ਉਸ ਦੀਆਂ ਅੱਖਾਂ ਵੀ ਨਮ ਹੋ ਗਈਆਂ। ਉਸ ਨੂੰ ਅਹਿਸਾਸ ਹੋਇਆ, ਸੱਚਾ ਵਿਸ਼ਵਾਸ ਅਤੇ ਸੰਤੁਸ਼ਟੀ ਉੱਥੇ ਹੈ ਜਿੱਥੇ ਇੱਕ ਵਿਅਕਤੀ ਹਰ ਸਥਿਤੀ ਵਿੱਚ ਪਰਮਾਤਮਾ ਦੀ ਕਿਰਪਾ ਦੇਖ ਸਕਦਾ ਹੈ। ਉਸ ਦਿਨ ਤੋਂ ਜਦੋਂ ਵੀ ਮਾਲਕ ਆਪਣੀ ਜ਼ਿੰਦਗੀ ਵਿੱਚ ਕੋਈ ਕਮੀ ਜਾਂ ਮੁਸੀਬਤ ਵੇਖਦਾ ਸੀ, ਉਸ ਨੂੰ ਰਮੇਸ਼ਵਰ ਦੇ ਸ਼ਬਦ ਯਾਦ ਆਉਂਦੇ ਸਨ, ਮੈਨੂੰ ਉਸ ਚੀਜ਼ ਦੀ ਚਿੰਤਾ ਕਿਉਂ ਕਰਨੀ ਚਾਹੀਦੀ ਹੈ ਜਿਸ ਦੀ ਪਰਮਾਤਮਾ ਖੁਦ ਪਰਵਾਹ ਕਰਦਾ ਹੈ? ਇੱਕ ਸੁੰਦਰ ਸੰਦੇਸ਼: ਜੇ ਕੋਈ ਪੁੱਛਦਾ ਹੈ, ਮੈਂ ਕੀ ਗਵਾਇਆ ਹੈ, ਮੈਂ ਕੀ ਪ੍ਰਾਪਤ ਕੀਤਾ ਹੈ, ਫਿਰ ਬਸ ਮੁਸਕਰਾਓ ਅਤੇ ਇਹ ਕਹੋ, ਮੈਂ ਜੋ ਗਵਾਇਆ ਉਹ ਮੇਰੀ ਮੂਰਖਤਾ ਸੀ ਅਤੇ ਜੋ ਮੈਂ ਪ੍ਰਾਪਤ ਕੀਤਾ ਹੈ ਉਹ ਪਰਮਾਤਮਾ ਦੀ ਕਿਰਪਾ ਹੈ। ਕਿੰਨਾ ਸੋਹਣਾ ਹੈ ਸਾਡਾ ਰੱਬ ਨਾਲ ਰਿਸ਼ਤਾ! ਅਸੀਂ ਬਹੁਤਾ ਨਹੀਂ ਮੰਗਦੇ ਅਤੇ ਉਹ ਕਦੇ ਵੀ ਘੱਟ ਨਹੀਂ ਦਿੰਦਾ।